ਉਹਦੀ ਪਰਿਵਾਰ ਆ ਅਕਚੁਅਲੀ ਅਸਲੀ ਗੱਲ ਹੈ ਬੰਦਿਆਂ ਵਾਲੀ ਗੱਲ ਜਾਂ ਕਹੋ ਜਿਹੜੀ ਮਰਦਾਂ ਵਾਲੀ ਤੇ ਵਿਕਰਮ ਚੌਧਰੀ ਆਪਣੀ ਇਸ ਐਮਐਲਏ ਸੀਟ ਪਰੋਂ ਰਿਜ਼ਾਈਨ ਕਰਕੇ ਤੇ ਬੀਜੇਪੀ ਬਨੋਂ ਖੁੱਲਕੇ ਲੜੇ ਤਾਂ ਫਿਰ ਐਂ ਲੱਗਦਾ ਵੀ ਹਾਂ ਵੀ ਮੈਂ ਤਾਂ ਕਾਂਗਰਸ ਦਾ ਐਮਐਲਏ ਆ ਪਰ ਸਾਰਾ ਪਰਿਵਾਰ ਉਧਰ ਜਿਹੜਾ ਬੀਜੇਪੀ ਚ ਤੋੜ ਕੇ ਰਾਂ ਅਸਲੀ ਗੱਲ ਹੈ ਇਹ ਲੋਕਾਂ ਨੂੰ ਸਵਾਏ ਸਿਕਿਉਰਿਟੀ ਤੋਂ ਇਸ ਵਾਇ ਕਿਤੇ ਘਰਪੁਰ ਮਿਲ ਜਾਣ ਤੋਂ ਹੋਰ ਇਹਨਾਂ ਨੂੰ ਮੈਨੂੰ ਲੱਗਦਾ ਇਹ ਦੋ ਵੱਡੀ ਇਹਨਾਂ ਦੀ ਸਿਆਸਤ ਬਹੁਤ ਹੀ ਹੈ। ਇਹ ਨੀ ਨਰਾਜ਼ਗੀ ਆ ਤਾਂ ਫਿਰ ਮੈਨੂੰ ਲੱਗਦਾ ਵਿਕਰਮ ਨੂੰ ਰਜ਼ਾਈਮ ਦੇ ਕੇ ਦੁਵਾਰਾ ਤੋਂ ਐਮਐਲਏ ਦਾ ਮੈਂਡੇਟ ਲੈਣਾ ਚਾਹੀਦਾ। ਅਸੀਂ ਲੋਕ ਇਹਨੇ ਲਗਾਤਾਰ ਪਿਛਲੇ ਦਿਨਾਂ ਤੋਂ ਦੇਖਿਆ ਜਾ ਰਿਹਾ ਹੈ ਕਿ ਕਾਂਗਰਸ ਲੀਡਰ ਜਾਂ ਤਾਂ ਭਾਜਪਾ ਚੁੱਤੇ ਜਾ ਰਹੇ ਨੇ ਜਾਂ ਤਾਂ ਫਿਰ ਆਮ ਆਦਮੀ ਪਾਰਟੀ ਚ ਜਾ ਰਹੇ ਨੇ ਕਾਰਨ ਕੀ? ਦੇਖੋ ਮੈਨੂੰ ਲੱਗਦਾ ਕਿ ਹਰ ਚੀਜ਼ ਮਿਲਣ ਦੇ ਬਾਵਜੂਦ ਵੀ ਹੁਣ ਜੇ ਤਾਂ ਮੰਨ ਲਓ ਚੌਧਰੀ ਪਰਿਵਾਰ ਹੈ ਅ ਐਕਚੁਅਲੀ ਅਸਲੀ ਗੱਲ ਹੈ ਬੰਦਿਆਂ ਵਾਲੀ ਗੱਲ ਜਾਂ ਕਹਿੰਦੇ ਜਿਹੜੀ ਮਰਦਾਂ ਵਾਲੀ ਗੱਲ ਤਾਂ ਇਹ ਹੈ ਕਿ ਵਿਕਰਮ ਚੌਧਰੀ ਆਪਣੀ ਇਸ ਐਮਐਲਏ ਸ਼ਿਪਰ ਨੂੰ ਰਿਜ਼ਾਈਨ ਕਰਕੇ ਤੇ ਭਾਜਪਾ ਵੱਲੋਂ ਖੁੱਲ ਕੇ ਲੜੇ ਤਾਂ ਫਿਰ ਤਾਂ ਆਉਂਦਾ ਨਾ ਸਵਾਦ ਤੇ ਫਿਰ ਪਤਾ ਲੱਗੂਗਾ ਕਿ ਦੀ ਜਿਹੜੀ ਹੈਗੀ ਜਮਾਨਤ ਬਚਦੀ ਹੈ ਕਿਉਂਕਿ ਮਤਲਬ ਸਾਰਾ ਪਰਿਵਾਰ ਉਧਰ ਤੋਰ ਕੇ ਔਰ ਅਲਟੀਮੇਟਲੀ ਆਪ ਛੱਡਣਾ ਨਹੀਂ ਹੈ ਕਿਉਂਕਿ ਐਂ ਲੱਗਦਾ ਵੀ ਹਾਂ ਵੀ ਮੈਂ ਤਾਂ ਕਾਂਗਰਸ ਦਾ ਐਮਐਲਏ ਆ ਪਰ ਸਾਰਾ ਪਰਿਵਾਰ ਉਧਰ ਜਿਹੜਾ ਬੀਜੇਪੀ ਚ ਤੋਰ ਦੇਣਾ ਅਸਲੀ ਗੱਲ ਹੈ ਇਹ ਲੋਕਾਂ ਨੂੰ ਸਵਾਈ ਸਿਕਿਉਰਿਟੀ ਤੋਂ ਤੇ ਸਵਾਈ ਕਿਤੇ ਘਰਪੂਰ ਮਿਲ ਜਾਣ ਤੋਂ ਹੋਰ ਇਹਨਾਂ ਨੂੰ ਮੈਨੂੰ ਲੱਗਦਾ ਇਹ ਦੋ ਵੱਡੀਆਂ ਇਨਾਂ ਦੀ ਸਿਆਸਤ ਬਹੁਤੀ ਹੈ ਨੇ ਪਿਛਲੇ ਦਿਨ ਇੱਕ ਜਨਾ ਨੇ ਕਿਸੇ ਚੈਨਲ ਦੇ ਵਿੱਚ ਸਟੇਟਮੈਂਟ ਦਿੱਤੀ ਹੈ ਕਿ ਚਲੰਚ ਸਿੰਘ ਚੱਲ ਨਹੀਂ ਲਿਆੜ ਵਾਲੇ ਪਰਵਰ ਸਿੰਘ ਨੇ ਤੇ ਇਹ ਬਣੋ ਦੇ ਦਿੱਤੇ ਨੇ ਕਿਵੇਂ ਘੜ ਕੇ ਜੋ ਆਪਣੀ ਵੋਟਾਂ ਬਣਾ ਦੇਖੋ ਮੈਂ ਤਾਂ ਬੜਾ ਕਲੀਅਰ ਕੱਟ ਇਸ ਗੱਲ ਲਈ ਕਿਉਂਕਿ ਪਿਛਲੀ ਵਾਰੀ ਇਹਨਾਂ ਨੂੰ ਜਿਹੜੀ ਟਿਕਟ ਮਿਲੀ ਸੀ ਲੇਕਿਨ ਨਹੀਂ ਜਿੱਤੇ ਔਰ ਉਦੇ ਤੋਂ ਬਾਅਦ ਜੇ ਕੋਈ ਪਾਰਟੀ ਨੇ ਡਿਸੀਜਨ ਲਿਆ ਹੈਗਾ ਜੇ ਕੋਈ ਸਰਵੇ ਹੋਇਆ ਹੈਗਾ ਤੇ ਮੈਨੂੰ ਲੱਗਦਾ ਉਸ ਮੈਂਡੇਟ ਨੂੰ ਸਾਨੂੰ ਐਕਸੈਪਟ ਕਰਨਾ ਚਾਹੀਦਾ ਔਰ ਜੇ ਫਿਰ ਇੰਨੀ ਨਰਾਜ਼ਗੀ ਆ ਤਾਂ ਫਿਰ ਮੈਨੂੰ ਲੱਗਦਾ ਵਿਕਰਮ ਨੂੰ ਰਿਜ਼ਾਈਨ ਦੇ ਕੇ ਦੁਬਾਰਾ ਤੋਂ ਐਮਐਲਏ ਦਾ ਮੈਂਡੇਟ ਲੈਣਾ ਚਾਹੀਦਾ ਹਰਕਰਮਜੀਤ ਕੌਰ ਚੋਧਰੀ ਨੇ ਬੀਜੇਪੀ ਜੁਆਇਨ ਕਰਨ ਦਾ ਸਟੇਟਮੈਂਟ ਦਿੱਤਾ ਕਿ ਉਹਨਾਂ ਦੇ ਮਹਿਰੂਨ ਪਤੀ ਸੀ ਸਾਬਸਦ ਚੋਧਰੀ ਤੋਂ ਤੋਖ ਸੀ ਕਿ ਉਹਨਾਂ ਦੇ ਪਿਛਲੇ ਜਿੰਨੇ ਵੀ ਸਿੱਧੀ ਕਾਂਗਰਸ ਦਾ ਹਮੇਸ਼ਾ ਸੇਵਾ ਦਿੰਦੇ ਆਏ ਨੇ ਪਰ ਇਸ ਵਾਰ ਕਾਂਗਰਸ ਨੇ ਉਹਨਾਂ ਤੋਂ ਦਿੱਤੀ ਨਹੀਂ ਹੈ। ਜੀ ਦੇਖੋ ਚੌਧਰੀ ਸਾਹਿਬ ਬਹੁਤ ਵਧੀਆ ਇਨਸਾਨ ਸੀ ਮੈਂ ਉਹਨਾਂ ਤੇ ਕੋਈ ਟਿੱਪਣੀ ਕਰ ਹੀ ਨਹੀਂ ਸਕਦਾ। ਰਿਐਲਿਟੀ ਇਹ ਹੈ ਕਿ ਕਿ ਮੇਰੇ ਨਾਲ ਵੀ ਔਰ ਅਦਰਵਾਈਜ਼ ਵੀ ਬਟ ਹੁਣ ਸਰਕਮਸਟੈਂਸਸ ਇਹੋ ਜਿਹੇ ਹੈਗੇ ਆ ਜਿੱਥੇ ਬੇਸਿਕਲੀ ਜਿਹੜੀ ਐਕਸੈਪਟੇਬਿਲਟੀ ਤਾਂ ਲੋਕਾਂ ਦੇ ਵਿੱਚ ਹੋਣੀ ਚਾਹੀਦੀ ਹੈ ਨਾ ਉਹਦੇ ਵਿੱਚ ਕਿਸੇ ਦਾ ਤਕੀਰੂਨ ਹੈਗਾ ਜਦੋਂ ਐਕਸੈਪਟੇਬਿਲਟੀ ਨਹੀਂ ਹੈਗੀ ਤਾਂ ਇਸ ਗੱਲ ਨੂੰ ਮੰਨ ਲੈਣਾ ਚਾਹੀਦਾ। ਤੇ ਇਹ ਗੱਲ ਪਾਉਂছি ਮੈਂ ਕਿਉਂਕਿ ਸਹਿਰ ਵਰਾਰੀ ਵੀ ਸੀ ਹਮਾਜੁਰ ਦੇ ਤੇ ਜਿਹੜੀ ਆਲ ਇੰਡੀਆ ਕਾਂਗਰਸ ਕਮੇਟੀ ਦੇ ਮੈਂਬਰ ਵੀ ਸੀਗੀ ਉਹਨਾਂ ਦਾ ਜਾਣਾ ਕਿਤੇ ਨਾ ਕਿਤੇ ਜਲੰਧਰ ਦੀ ਸਿਆਸਤ ਦੇ ਵਿੱਚ ਕਿ ਜਲੰਧਰ ਤੋਂ ਨੇ ਉਹ ਤੇ ਕਿਤੇ ਨਾ ਕਿਤੇ ਇਫੈਕਟ ਪਾਏਗਾ ਕਾਂਗਰਸ ਨੂੰ ਇਹ ਮੈਨੂੰ ਲੱਗਦਾ ਕੋਈ ਇਫੈਕਟ ਨਹੀਂ ਹੈਗਾ ਆਈ ਮੀਨ ਅਸੀਂ ਆਪਾਂ ਜੋ ਮਤਲਬ ਕਰਦੇ ਹਾਂ ਸੋ ਮੈਂ ਮੈਨੂੰ ਲੱਗਦਾ ਇਹ ਤੋਂ ਵੱਧ ਕਹਿਣ ਦੀ ਜ਼ਰੂਰਤ ਨਹੀਂ ਕਿਉਂਕਿ ਐਕਚੁਅਲੀ ਇਹ ਸੀਜ਼ਨ ਹੈ ਕਈ ਵਾਰੀ ਜਦੋਂ ਕੋਈ ਪਤ ਝੜ ਆਉਂਦੀ ਆ ਜਾਂ ਕਈ ਵਾਰੀ ਨਵੀਂ ਬਹਾਰ ਆਉਂਦੀ ਆ ਇਸ ਵਾਰੀ ਤਾਂ ਲੀਡਰਾਂ ਨੇ ਸਿਰੇ ਹੀ ਲਾਤਾ ਕਿਉਂਕਿ ਕੋਈ ਸੋਚ ਨਹੀਂ ਕੋਈ ਆਡਿਓਲੋਜੀ ਨਹੀਂ ਹੈ ਸਿਰਫ ਤੇ ਸਿਰਫ ਅਪਰਚੂਨਿਟੀ ਹੈ ਜੀ ਆ ਮੈਨੂੰ ਲੱਗਦਾ ਜਿਹੜੇ ਇਦਾਂ ਦੇ ਅਪਰਚੂਨਿਸਟ ਸਿਸਟਮ ਦੇ ਵਿੱਚ ਹੈਗੇ ਆ ਉਹ ਚਲੇ ਜਾਣ ਤਾਂ ਮੈਨੂੰ ਲੱਗਦਾ ਪਾਰਟੀ ਦਾ ਫਾਇਦਾ ਹੁੰਦਾ ਕਿਉਂਕਿ तमाम ਲੀਡਰਸ਼ਿਪ ਤਕਰੀਬਨ ਜਿਹੜੀ ਹੈ ਬੀਜੇਪੀ ਜਾਂ ਆਮ ਆਦਮੀ ਪਾਰਟੀ ਜਾਰੀ ਹੈ ਲੇਕਿਨ ਕਾਂਗਰਸ ਦਾ ਜਿਹੜਾ ਗ੍ਰਾਫ ਹੈਗਾ ਆ ਉਹ ਵੀ ਕਿਤੇ ਨਾ ਕਿਤੇ ਕਮਜ਼ੋਰ ਹੁੰਦਾ ਨਜ਼ਰ ਆ ਰਿਹਾ ਕਿਉਂਕਿ ਅਗਰ ਲੀਡਰ ਹੀ ਚਲੇ ਗਏ ਤੇ ਉਹਨਾਂ ਦੇ ਜਿਹੜੇ ਸਮਰਥਕ ਨੇ ਉਹ ਵੀ ਤਾਂ ਉਹਨਾਂ ਦੇ ਨਾਂ ਦੇ ਹੁੰਦੇ ਨੇ ਦੇਖੋ ਅਲਟੀਮੇਟਲੀ ਗੌਰਵ ਜੀ ਅੱਜਕੱਲ ਬਹੁਤੇ ਜਿਆਦਾ ਸਮਰਥਕ ਹੁੰਦੇ ਨਹੀਂ ਹੈ ਲੀਡਰਾਂ ਨਾਲ ਲੀਡਰ ਇਕੱਲੇ ਰਹਿ ਜਾਂਦੇ ਆ ਲੱਗਦਾ ਸੋ ਇਸ ਕਰਕੇ ਮੈਨੂੰ ਲੱਗਦਾ ਕਿ ਜਿੰਨਾ ਕ ਜਿਹੜਾ ਛੱਡ ਛੱਡ ਕੇ ਜਾ ਰਹੇ ਆ ਉਹਨਾਂ ਕ ਕਾਂਗਰਸ ਨੂੰ ਵੱਧ ਫਾਇਦਾ ਹੋਗਾ ਪਵਨ ਟੀਨੂ ਨੇ ਕਿਹਾ ਹੈਗਾ ਕਿ دریا ਪਾਰ ਕਰਕੇ ਕੈਂਡੀਡੇਟ ਜਿਹੇ ਅੱਗੇ ਕਾਂਗਰਸ ਲੜਵਾ ਰਹੀ ਹੈ ਤੇ ਅਗਰ ਲੋਕ ਉਹਨਾਂ ਤੋਂ ਕੰਮ ਕਰਾਂਗੇ ਖਰਜਿਆ ਕਰੂ। ਦੇਖੋ ਅਲਟੀਮੇਟਲੀ ਅਸੀਂ ਤਾਂ ਵੀ ਇਹ ਕਰਨ ਲੱਗ ਪੈਨੇ ਆ ਕਿ ਇਹ ਫਲਾਨੀ ਜਗ੍ਹਾ ਦਾ ਫਲਾਨੀ ਜਗ੍ਹਾ ਦਾ ਇਹ ਬੜਾ ਵੱਡਾ ਬ੍ਰਹਿਮੰਡ ਆ ਉਹਦੇ ਤੇ ਅਸੀਂ ਥੋੜੀ ਜੀ ਜਗ੍ਹਾ ਆਉਣੇ ਆ। ਅੱਛਾ ਉਹਦੇ ਵਿੱਚ ਇਹ ਕਿਹੜਾ ਕਿਸੇ ਪੰਜਾਬ ਤੋਂ ਬਾਹਰ ਦੀ ਗੱਲ ਹੈ ਕਿ ਕੋਈ ਕਿਤੇ ਰਹਿਣ ਲੱਗ ਪਿੰਦਾ ਕੋਈ ਕਿਤੇ ਰਹਿਣ ਲੱਗ ਪੈਂਦਾ ਤੇ ਚੰਨੀ ਜੀ ਇੱਥੇ ਰਹਿਣ ਲੱਗ ਪਣਗੇ ਇਹਦੇ ਵਿੱਚ ਕੀ ਪ੍ਰੋਬਲਮ ਹੈ? ਚੰਨੀ ਕੰਨ ਇਹ ਤਾਂ ਸਟੇਟਮੈਂਟ ਦਿੱਤੀ ਹੈ ਜੋ ਇਹ ਕਹਿੰਦੇ ਕਿ ਮੇਰੇ ਰੂਮ ਤੋਂ ਅੰਸਰ ਸੁਣ ਰਿਹਾ ਉਹ ਥੀਮ ਚੋਦਰੀ ਦਾ ਅੱਜ ਦਿਨ ਹੋਇਆ ਹੈ ਕਿਉਂਕਿ ਚੋਦਰੀ ਪਰਿਵਾਰ ਨਾ ਬੀਜੇਪੀ ਦੇ ਸਾਹਮਣੇ ਹੋ ਗਏ। ਦੇਖੋ ਮੈਨੂੰ ਲੱਗਦਾ ਜਿਹੜੇ ਸਰਦਾਰ ਸੰਤੋਖ ਸਿੰਘ ਚੋਦਰੀ ਸੀ ਮੈਂ ਉਹਦਾ ਬਾਰੇ ਨਹੀਂ ਕਮੈਂਟ ਕਰ ਸਕਦਾ ਕਿਉਂਕਿ ਇੱਕ ਚੰਗੀ ਚੰਗੇ ਇਸ ਸਾਹਮਣੇ ਫੇਸ ਕੁੱਝੰਗੇ ਇਨਸਾਨ ਸੀ ਪਰ ਮੇਰਾ ਖਿਆਲ ਹੈ ਕਿ ਗਾਂ ਜਿਹੜੀ ਵਿਰਾਸਤ ਹੁੰਦੀ ਆ ਉਹ ਵਿਰਾਸਤ ਤਾਂ ਗਾਂਾਂ ਵਾਲੀ ਜਿਹੜੀ ਪੀੜ੍ਹੀ ਆ ਉਹਨਾਂ ਦੇ ਤੋੜਨੀ ਹੁੰਦੀ ਆ ਸੋ ਵਿਕਰਮ ਭਾਰੀ ਤਾਂ ਮੈਂ ਮੈਨੂੰ ਲੱਗਦਾ ਕਿ ਜੇ ਇਹ ਇੰਨੀ ਇਨਾ ਚੋਂ ਘਟਸ ਹੈ ਗਿਆ ਤਾਂ ਥੈਨ ਹੀ ਸ਼ੁੱਡ ਰਿਜ਼ਾਈਨ ਐਂਡ ਥੈਨ ਕੰਟੈਸਟ ਥੈਨ ਪਤਾ ਲੱਗੂਗਾ ਕਿ ਐਕਚੁਅਲੀ ਭਾ ਕਿਹੜੇ ਭਾ ਖੜਦੀ ਆ ਤੁਹਾਡੀ ਵੀ ਚਚਾਵਾਂ ਹੋ ਰਹੀ ਹੈ ਕਿ ਤੁਹਾਨੂੰ ਵੀ ਪਾਰਟੀ ਕਿਦਾਂ ਦਾ ਕਿਦਾਂ ਟਿਕਟ ਦੇ ਕੇ ਚੋਂ ਲੜਵਾ ਸਕਦੀ ਹੈ ਇਸਾਰੇ ਕੁਛ ਦਾ ਸਬੰਧ ਨਹੀਂ ਇਹ ਤਾਂ ਖੁੱਬ ਮੈਂ ਬੜਾ ਕਲੀਅਰ ਹਾਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਇਹ ਲੜਾਈ ਵੱਡੀ ਹੈ ਇਹ ਲੜਾਈ ਦੇਸ਼ ਦੀ ਪੋਲਟਿਕਸ ਦੀ ਹੈਗੀ ਜਾਂ ਬੀਜੇਪੀ ਜਿਹੜੀ ਆ ਅੱਜ ਵੀ ਤਰੀਕ ਦੇ ਵਿੱਚ ਦੇਸ਼ ਨੂੰ ਪੋਲਰਾਈਜ਼ ਕਰਨ ਤੇ ਲੱਗੀ ਹੋਈ ਆ ਬੀਜੇਪੀ ਸੰਵਿਧਾਨ ਆਉਣ ਵਾਲੇ ਸਮੇਂ 'ਚ ਬੜਾ ਕਲੀਅਰ ਕਟ ਕਹਿ ਰਹੀ ਵੀ ਅਸੀਂ ਇਹ ਸੰਵਿਧਾਨ ਜਿਹੜਾ ਉਹ ਖਤਮ ਕਰਨਾ ਚੇਂਜ ਕਰਨਾ ਸੋ ਉਹਦੀ ਲੜਾਈ ਹੈਗੀ ਆ ਔਰ ਉਸ ਲੜਾਈ ਦੇ ਵਿੱਚ ਜੇ ਪਾਰਟੀ ਮੈਨੂੰ ਜਿੱਥੇ ਵੀ ਠੀਕ ਸਮਝੂ ਮੈਂ ਲੜਨ ਤੋਂ ਭੱਜਦਾ ਨਹੀਂ ਹੈ लेकिन इहा पार्टी ने डिसाइड कर